ਪਟਿਆਲਾ ਲੋਕ ਸਭਾ ਹਲਕੇ ਤੋਂ ਬੀਜੇਪੀ ਦੀ ਉਮੀਦਵਾਰ ਪਰਨੀਤ ਕੌਰ ਵੱਲੋਂ ਸਮਾਣਾ ਸ਼ਹਿਰ ਦੇ ਵਿੱਚ ਅਤੇ ਪਿੰਡਾਂ ਦੇ ਵਿੱਚ ਜਾ ਕੇ ਅੱਜ ਚੋਣ ਪ੍ਰਚਾਰ ਕੀਤਾ ਗਿਆ। ਦੇਰ ਰਾਤ ਤੱਕ ਸਮਾਣਾ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾਨਕੀ ਪਰਿਵਾਰ ਵੱਲੋਂ ਪੋਸਟ ਆਫਿਸ ਰੋਡ ਦੇ ਉੱਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਔਰਤਾਂ ਭਾਰੀ ਗਿਣਤੀ ਦੇ ਵਿੱਚ ਸ਼ਾਮਿਲ ਹੋਈ। ਜੈ ਸ਼੍ਰੀ ਰਾਮ ਦੇ ਨਾਰੇ, ਅਬ ਕੀ ਬਾਰ ਮੋਦੀ ਸਰਕਾਰ ਔਰ 4 ਤਾਰੀਖ 400 ਪਾਰ ਦੇ ਨਾਰੇ ਮਹਾਰਾਣੀ ਪਰਨੀਤ ਕੌਰ ਦੀ ਚੋਣ ਸਭਾਵਾਂ ਦੇ ਵਿੱਚ ਲੋਕਾਂ ਵੱਲੋਂ, ਵੋਟਰਾਂ ਵੱਲੋਂ, ਉਨਕੇ ਸਮਰਥਕਾਂ ਵੱਲੋਂ ਲਾਏ ਜਾ ਰਹੇ ਹੈ। ਲੇਕਿਨ ਕਿਸਾਨ ਵੀ ਵਿਰੋਧ ਕਰਨ ਦੇ ਲਈ ਪਹੁੰਚ ਰਹੇ ਹੈ। ਕਿਸਾਨ ਯੂਨੀਅਨ ਦੇ ਕ੍ਰਾਂਤੀਕਾਰੀ ਦੇ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਉਹਨਾਂ ਦੇ ਸਮਾਗਮ ਦੇ ਦੌਰਾਨ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਪਰਨੀਤ ਕੌਰ ਕਹਿੰਦੀ ਹੈ ਕਿ ਹਰ ਵਿਅਕਤੀ ਆਪਣੀ ਗੱਲ ਕਹਿ ਸਕਦਾ ਹੈ, ਲੇਕਿਨ ਸਾਡੀ ਗੱਲ ਵੀ ਅਸੀਂ ਲੋਕਾਂ ਤੱਕ ਪਹੁੰਚਾਈਏ, ਇਹ ਸਾਡਾ ਵੀ ਸਾਨੂੰ ਅਧਿਕਾਰ ਲੋਕਤੰਤਰ ਦੇ ਵਿੱਚ ਮਿਲਿਆ ਹੈ। ਔਰ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਬ ਕੀ ਬਾਰ ਜੇ ਮੈਨੂੰ ਲੋਕਾਂ ਨੇ ਮੌਕਾ ਦਿੱਤਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਹੈ, ਪੰਜਾਬ ਦੇ ਤਰੱਕੀ ਕਰਨਾ ਚਾਹੁੰਦੇ ਹੈ ਔਰ ਮੈਨੂੰ ਵਿਸ਼ਵਾਸ ਹੈ ਕਿ ਮੈਂ ਜੋ ਕੰਮ ਅਧੂਰੇ ਹੈ ਉਹਨਾਂ ਨੂੰ ਪੂਰਾ ਕਰਾਂਗੀ। ਇਸ ਮੌਕੇ ਤੇ ਜਾਨਕੀ ਪਰਿਵਾਰ ਦੇ ਮੈਂਬਰਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਸੁਰੇਸ਼ ਸਿੰਗਲਾ ਨੇ ਕਿਹਾ ਕਿ ਮਹਾਰਾਣੀ ਪਰਨੀਤ ਕੌਰ ਨੂੰ ਉਹਨਾਂ ਦੇ ਪਰਿਵਾਰ ਦਾ ਔਰ ਸ਼ਹਿਰ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਨੂੰ ਪੂਰਾ ਸਾਥ ਦਿੱਤਾ ਜਾਵੇਗਾ।
ਹੱਥ ਲਾ ਲਓ, ਹੱਥ ਲਾ ਲਓ, ਹੱਥ ਲਾ ਲਓ।
भारत माता की जय! महारानी परनीत कौर जिंदाबाद! भारतीय जनता पार्टी जिंदाबाद! भारतीय जनता पार्टी जिंदाबाद! महारानी परनीत कौर
जिंदाबाद! ਤੁਹਾਡਾ ਹੀ ਘਰ ਹੈ, ਸਾਡਾ ਇੱਕੋ ਹੀ ਹੈ। ਸੋ ਅੱਜ ਤੁਹਾਡੇ ਸਾਹਮਣੇ ਮੈਂ ਖੜੀ ਹਾਂ ਕਿ ਪਹਿਲੀ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਪੋਲਾ ਜੀ ਨੇ ਕਿਹਾ ਕਿ 70% ਪੈਣਗੀਆਂ, ਪਰ ਉਹ ਜਿਹੜੀਆਂ 70% ਹੈ ਨਾ, ਉਹ ਪੈ ਜਾਣੀਆਂ ਚਾਹੀਦੀਆਂ ਨੇ। ਗਰਮੀ ਦਾ ਟਾਈਮ ਹੈ ਔਰ ਇੱਕ ਇੱਕ ਵੋਟ ਜਿਹੜੀ ਹੈ, ਤੁਸੀਂ ਚਾਹੇ ਰਾਮ ਜੀ ਦਾ ਨਾਮ ਲੈ ਕੇ ਆਓ, ਆਪਣੇ ਬੱਚਿਆਂ ਦਾ ਭਵਿੱਖ ਦੇਖੋ ਔਰ ਮੋਦੀ ਜੀ ਤੇ ਭਰੋਸਾ ਕਰੋ, ਕਿਉਂਕਿ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਸਰਕਾਰ ਲਿਆਈਏ ਕਿ ਪੰਜਾਬ ਦਾ ਕੁਝ ਬਣੇ। ਸੋ ਜਿੱਥੇ ਵਿਰੋਧਤਾ ਵੀ ਹੁੰਦੀ ਹੈ ਹਰ ਇੱਕ ਚੀਜ਼ ਦੀ, ਵਿਰੋਧਤਾ ਇੱਕ ਪਾਸੇ, ਪਰ ਜਿਹੜਾ ਪ੍ਰੇਮ ਪਿਆਰ ਆ ਰਿਹਾ ਹੈ ਔਰ ਜਿਹੜਾ ਸਾਡਾ ਹੱਕ ਹੈ ਨਾ, ਵਿਰੋਧਤਾ ਕਰਨ ਵਾਲਾ ਹੱਕ ਹੈ ਔਰ ਸਾਡਾ ਹੱਕ ਹੈ ਕਿ ਅਸੀਂ ਤੁਹਾਡੇ ਵਰਗਿਆਂ ਕਨੀ ਆਈਏ, ਆਪਣੀ ਗੱਲ ਸੁਣਾਈਏ ਔਰ ਵੋਟ ਮੰਗੀਏ। ਔਰ ਫਿਰ ਹੱਕ ਤੁਹਾਡੇ ਸਾਰਿਆਂ ਦਾ ਹੈ ਕਿ ਤੁਸੀਂ ਜਿੱਥੇ ਮਰਜ਼ੀ ਵੋਟ ਪਾਣੀ ਹੈ ਪਾਓ, ਕਿਸੇ ਦਬਾਅ ਦੇ ਬਿਨਾਂ।
ਇਹ ਤੁਹਾਡਾ ਜਮਾਂਦਰੂ ਹੱਕ ਹੈ। ਸੋ ਅੱਜ ਜਿਹੜਾ ਮੇਰਾ ਹੌਸਲਾ ਬੁਲੰਦ ਹੋਇਆ ਹੈ ਤੁਹਾਡੇ ਸਾਰਿਆਂ ਨੂੰ ਦੇਖ ਕੇ, ਮੇਰੇ ਨਾਲ ਕਾਫੀ ਪੁਰਾਣੇ ਸਾਥੀ, ਨਵੇਂ ਸਾਥੀ, ਪਰ ਇੱਕ ਪਰਿਵਾਰਕ ਰਿਸ਼ਤੇ ਦੇ ਨਾਲ ਨਾਲ ਚੱਲ ਰਹੇ ਨੇ। ਮੈਂ ਸਭ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜੀਆਂ ਸਮਾਣੇ ਦੀਆਂ ਵੋਟਾਂ ਨੇ ਨਾ, ਰਾਮ ਦੇ ਨਾਮ, ਮੋਦੀ ਦੇ ਨਾਮ ਔਰ ਤੁਹਾਡੇ ਇੱਕ ਇੱਕ ਦੇ ਨਾਮ ਦੇ ਉੱਤੇ ਆਣੀ ਹੈ, ਕਿਉਂਕਿ ਤੁਸੀਂ ਚਿਹਰਾ ਹੋ ਲੋਕਾਂ ਦਾ ਇੱਥੇ। ਸੋ ਬਹੁਤ ਧੰਨਵਾਦ। ਦਿਨ ਪਰ ਦਿਨ ਵੱਧਦੀ ਜਾ ਰਹੀ ਹੈ, ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ। ਹਵਾ ਇਹਨਾਂ ਦੀ ਚੱਲ ਪਈ ਸੀ ਔਰ ਹੁਣ ਲੋਕਾਂ ਨੇ ਰੋਕ ਦੇਣੀ ਹੈ।
ਕੱਲ ਪੀਐਮ ਸਾਹਿਬ ਆਏ, ਮੋਦੀ ਸਾਹਿਬ ਆ ਗਏ, ਅੱਜ ਵੀ ਪੰਜਾਬ ਦੇ ਵਿੱਚ ਹੈ, ਕੱਲ ਨੂੰ ਵੀ ਰਹਿਣਾ ਉਹਨਾਂ ਨੇ।
ਅੱਜ ਨਹੀਂ, ਅੱਜ ਹੀ ਸੀ।
ਅੱਜ ਵੀ ਹੈ।
ਹਾਂ, ਅੱਜ ਹੁਣੇ ਕਹਿੰਦੇ ਬਹੁਤ ਤਕੜੀ ਰੈਲੀ ਹੋਈ ਹੈ ਮੇਰੇ ਖਿਆਲ 'ਚ ਗੁਰਦਾਸਪੁਰ, ਦੀਨਾਨਗਰ, ਉਸ ਤੋਂ ਪਹਿਲੇ ਜਲੰਧਰ ਹੋਈ ਥੀ। ਸੋ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ। ਹਾਂਜੀ, ਔਰ ਸਾਰੇ ਪੀਐਮ ਮੋਦੀ ਜੀ ਨੂੰ ਹੀ ਚਾਹੁੰਦੇ ਨੇ। ਦੇਖੋ, ਬਹੁਤ ਵਧੀਆ, ਦਿਨ ਪਰ ਦਿਨ ਹੋਰ ਵਧੀਆ ਹੋ ਰਹੀ ਹੈ। ਹਾਂਜੀ, ਬਸ thank you, thank you.
ਜੈ ਸ਼੍ਰੀ ਰਾਮ। ਮਹਾਰਾਣੀ ਪਰਨੀਤ ਕੌਰ ਦੀ ਲਹਿਰ ਅੱਜ ਇੱਕ ਲਹਿਰ ਨਹੀਂ, ਸੁਨਾਮੀ ਬਣ ਗਈ ਹੈ। ਕੱਲ ਅਸੀਂ ਪਟਿਆਲੇ ਵੀ ਦੇਖਿਆ, ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ ਲੱਖਾਂ ਦੀ ਸੰਖਿਆ ਦੇ ਵਿੱਚ ਉੱਤੇ ਕਾਰਜਕਰਤਾ ਪਹੁੰਚੇ ਸੀ। ਸਰਕਾਰ ਨੂੰ ਟੈਂਟ ਥੋੜਾ ਛੋਟਾ ਪੈ ਗਿਆ, ਸਰਕਾਰ ਨੇ ਬਾਹਰ ਗੇਟ ਤੇ ਰੋਕ ਦਿੱਤੇ। ਅੱਜ ਸਮਾਣੇ ਸਾਡੇ ਮੇਰੇ ਨਿਵਾਸ ਸਥਾਨ ਤੇ ਵੀ ਆ ਰਿਹਾ। ਤੁਸੀਂ ਦੇਖ ਸਕਦੇ ਹੋ, ਸਾਰੇ ਮੁਹੱਲਿਆਂ ਦੀ ਲੇਡੀਜ਼, ਸਾਰੇ ਆਲੇ ਦੁਆਲੇ ਸਾਰੇ ਸਾਡੀ ਲੇਡੀਜ਼ ਇੱਥੇ ਇਕੱਠੀ ਹੋਈ ਹੈ। ਸਾਰਿਆਂ ਦੇ ਦਿਮਾਗ 'ਚ ਇੱਕੋ ਹੈ, ਜੋ ਰਾਮ ਕੋ ਲਾਏ ਤੇ ਹਮ ਉਨਕੋ ਲਾਏਂਗੇ। ਇਸ ਲਈ ਅੱਜ ਇੱਕੋ ਮੁੱਦਾ ਬਣਿਆ ਹੋਇਆ, ਅਸੀਂ ਰਾਮ ਮੰਦਿਰ ਜਿਹਨੇ ਸਾਡਾ ਬਣਾਇਆ ਸੀ, ਉਹਨਾਂ ਨੂੰ ਉੱਥੇ ਸਿੰਘਾਸਨ ਤੇ ਬਿਠਾਣਾ ਦਿੱਲੀ 'ਚ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।